ਸਭ ਭੈਣ ਭਾਈਆਂ ਨੂੰ ਜੈ ਮਸੀਹ ਕੀ। ਮੇਰਾ ਨਾਮ ਕੁਲਵਿੰਦਰ ਕੌਰ ਹੈ। ਅਸੀਂ ਹਰਿਆਣਾ ਤੋਂ ਫਤਿਹਾਬਾਦ ਜ਼ਿਲ੍ਹਾ ਮੇਰੀ ਮੈਰਿਜ ਹੋਈ ਆ। 3 ਸਾਲ ਹੋ ਗਏ ਮੇਰੀ ਮੈਰਿਜ ਹੋਈ ਨੂੰ ਤੇ ਅਸੀਂ ਪੰਜ ਭੈਣਾਂ ਵਾਂ। ਪੰਜਾਂ ਭੈਣਾਂ ਦਾ ਇੱਕ ਭਰਾ ਏ ਤੇ ਉਹ ਸਾਡੇ ਮਤਲਬ ਕਿ ਪੇਕੇ ਪਰਿਵਾਰ ਨਾਲ ਥੋੜ੍ਹੀ ਜਿਹੀ ਸਾਡੀ ਨਾਰਾਜ਼ਗੀ ਸੀ, ਉਹ ਨਾਰਾਜ਼ ਸੀ ਤੇ ਮੈਂ ਬਹੁਤ ਜ਼ਿਆਦਾ ਦੁਖੀ ਹੁੰਦੀ ਸੀ। ਤੇ ਫਿਰ ਮੈਂ ਸੰਤਾਂ ਨਾਲ ਗੱਲ ਕੀਤੀ ਆ, ਸੰਤ ਪਾਸਟਰ ਅਲੀਸ਼ਾ ਜੀ ਨਾਲ, ਤੇ ਇਹਨਾਂ ਨੇ ਮੇਰੇ ਲਈ ਦੁਆਵਾਂ ਕੀਤੀਆਂ ਤੇ ਪ੍ਰਭੂ ਦੀ ਕਿਰਪਾ ਹੋਈ ਤੇ ਅੱਜ ਮੇਰੇ ਜੀ ਮੇਰੇ ਨਾਲ ਵਧੀਆ ਖੁਸ਼ ਨੇ। ਉਹਨਾਂ ਨੂੰ ਮੈਂ ਮਿਲ ਕੇ ਆ ਰਹੀ ਹਾਂ। ਧੰਨਵਾਦ ਉਸ ਪ੍ਰਭੂ ਪਰਮੇਸ਼ਵਰ ਦਾ ਤੇ ਧੰਨਵਾਦ ਸੰਤਾਂ ਦਾ, ਜਿਨ੍ਹਾਂ ਨੇ ਮੇਰੇ ਲਈ ਦੁਆਵਾਂ ਕੀਤੀਆਂ। ਅੱਜ ਪ੍ਰਭੂ ਨੇ ਮੇਰਾ ਰਾਸਤਾ ਖੋਲ੍ਹਿਆ ਤੇ ਮੈਂ ਬਹੁਤ ਖੁਸ਼ ਹਾਂ। ਜੈ ਮਸੀਹ ਕੀ।
ਪ੍ਰਭੂ ਯਿਸੂ ਦੇ ਪਵਿੱਤਰ ਨਾਮ 'ਚ ਆਪ ਸਭ ਨੂੰ ਜੈ ਮਸੀਹ ਦੀ। ਹੁਣੇ ਅਸੀਂ ਗਵਾਹੀ ਸੁਣੀ ਹੈ ਇੱਕ ਬੇਟੀ ਦੀ, ਜੋ ਉਸਦੇ ਪਰਿਵਾਰ ਨਾਲ ਪਰਮੇਸ਼ਰ ਨੇ ਮਿਲਾਪ ਕਰਾਇਆ ਔਰ ਉਹ ਕਿੰਨੀ ਖੁਸ਼ ਹੈ। ਮਿਲਾਪ ਤੋਂ ਪਹਿਲਾਂ ਉਹ ਕਿੰਨੀ ਦੁੱਖ ਵਿੱਚ ਸੀ, ਪਰੇਸ਼ਾਨੀ 'ਚ ਸੀ ਔਰ ਕਈ ਵਾਰੀ ਰੋਣਾ ਤੇ ਦੁਖੀ ਹੋਣਾ ਉਸ ਦੇ ਜ਼ਿੰਦਗੀ ਦੇ ਵਿੱਚ ਇਹ ਕਾਫੀ ਪਰੇਸ਼ਾਨੀਆਂ ਸੀ। ਪਰ ਜਦੋਂ ਪ੍ਰਭੂ ਦੀ ਕਿਰਪਾ ਹੋਈ ਤੇ ਉਸ ਦਾ ਮੇਲ ਮਿਲਾਪ ਹੋਇਆ, ਅੱਜ ਉਹ ਬਹੁਤ ਖੁਸ਼ ਹੈ। ਅਸੀਂ ਸੰਸਾਰ ਦੇ ਵਿੱਚ ਵੀ ਵੇਖਦੇ ਹਾਂ ਕਿੰਨੇ ਦੁੱਖ ਆ, ਕਿੰਨੀਆਂ ਪਰੇਸ਼ਾਨੀਆਂ, ਵਿਛੋੜੇ ਪਏ ਹੋਏ, ਘਰਾਂ 'ਚ ਫੁੱਟਾਂ, ਪਰਿਵਾਰਾਂ 'ਚ ਫੁੱਟਾਂ ਆ। ਇਹ ਕਿਹਦਾ ਕੰਮ ਹੈ? ਇਹ ਸ਼ੈਤਾਨ ਦਾ ਕੰਮ ਹੈ, ਬੇਈਮਾਨ ਦਾ ਕੰਮ ਹੈ, ਜੋ ਨਹੀਂ ਚਾਹੁੰਦਾ ਕਿ ਲੋਕ ਖੁਸ਼ ਰਹਿਣ। ਜੋ ਖੁਸ਼ ਰੱਖਣਾ ਚਾਹੁੰਦਾ ਹੈ ਸਾਨੂੰ, ਉਹ ਹੈ ਸਾਡਾ ਪਰਮੇਸ਼ਵਰ। ਪਰਮੇਸ਼ਵਰ ਮਿਲਾਪ ਦਾ ਪਰਮੇਸ਼ਵਰ ਹੈ। ਪ੍ਰਭੂ ਯਿਸੂ ਨੇ ਉਜਾੜੂ ਪੁੱਤਰ ਦੀ ਕਹਾਣੀ ਦੱਸੀ ਹੈ, ਪਰ ਕਿਤੇ ਉਜਾੜੂ ਬਾਪ ਦਾ ਜ਼ਿਕਰ ਨਹੀਂ ਆਉਂਦਾ, ਕਿਉਂਕਿ ਬਾਪ ਮਿਲਾਪ ਦਾ ਪਰਮੇਸ਼ਵਰ ਹੈ। ਉਹ ਚਾਹੁੰਦਾ ਹੈ ਸਾਡੇ ਪਰਿਵਾਰਾਂ ਦਾ ਆਪਸ ਵਿੱਚ ਮੇਲ ਮਿਲਾਪ ਹੋਵੇ। ਉਹ ਚਾਹੁੰਦਾ ਹੈ ਸਾਰੀ ਦੁਨੀਆ ਦਾ, ਜਗਤ ਦਾ, ਲੋਕਾਂ ਦਾ ਪਰਮੇਸ਼ਵਰ ਦੇ ਨਾਲ ਜੋ ਰਿਸ਼ਤਾ ਟੁੱਟ ਚੁੱਕਾ, ਉਹ ਜੁੜ ਜਾਏ, ਪਰਮੇਸ਼ਰ ਪਿਤਾ ਨਾਲ ਮੇਲ ਮਿਲਾਪ ਹੋ ਜਾਏ। ਜਿੱਦਾਂ ਦੂਸਰਾ ਕੁਰਿੰਥੀਆਂ 5 ਦੇ 20 ਵਿੱਚ ਪੌਲਸ ਰਸੂਲ ਨੇ ਕਿਹਾ ਹੈ, ਅਸੀਂ ਮਸੀਹ ਵਿੱਚ ਹੋ ਕੇ ਬੇਨਤੀ ਕਰਦੇ ਹਾਂ, ਤੁਸੀਂ ਪਰਮੇਸ਼ਵਰ ਨਾਲ ਆਪਣਾ ਮੇਲ ਮਿਲਾਪ ਕਰ ਲਓ। ਪਿਆਰਿਓ, ਅੱਜ ਸੰਸਾਰ 'ਚ ਮੁਸੀਬਤਾਂ, ਤਬਾਹੀ, ਬਰਬਾਦੀ, ਗੁੱਸੇ, ਕ੍ਰੋਧ ਇਸੇ ਕਾਰਨ ਹੈ ਕਿਉਂਕਿ ਪਰਮੇਸ਼ਵਰ ਦੇ ਨਾਲ ਮਿਲਾਪ ਨਹੀਂ ਹੈ, ਰਿਸ਼ਤੇ ਟੁੱਟ ਚੁੱਕੇ ਤੇ ਸ਼ੈਤਾਨ ਦੇ ਜਾਲ ਵਿੱਚ ਕਾਬੂ ਆ ਕੇ ਲੋਕ ਜਿਹੜੇ ਨੇ ਨਫ਼ਰਤ, ਕ੍ਰੋਧ, ਜ਼ੁਲਮ ਵਧਿਆ ਹੋਇਆ ਹੈ। ਪਿਆਰੇ ਭੈਣੋ ਭਰਾਓ, ਯਿਸੂ ਮਸੀਹ ਇਸੇ ਲਈ ਆਇਆ ਕਿ ਸਾਡਾ ਪਰਮੇਸ਼ਰ ਨਾਲ ਮੇਲ ਮਿਲਾਪ ਹੋ ਜਾਏ। ਉਸਨੇ ਆਪਣੀ ਕੁਰਬਾਨੀ ਕੀਤੀ, ਆਪਣਾ ਬਲੀਦਾਨ ਦਿੱਤਾ ਤਾਂ ਕਿ ਸਾਡਾ ਟੁੱਟਾ ਰਿਸ਼ਤਾ ਪਰਮੇਸ਼ਰ ਨਾਲ ਜੁੜ ਜਾਏ। ਜਦੋਂ ਅਸੀਂ ਪਰਮੇਸ਼ਰ ਨਾਲ ਜੁੜਦੇ ਹਾਂ, ਯਿਸੂ ਮਸੀਹ ਨਾਲ ਜੁੜਦੇ ਹਾਂ, ਤੇ ਫਿਰ ਉਹ ਵੱਡੀ ਕਿਰਪਾ ਕਰਦਾ ਹੈ। ਉਹ ਸਾਡਾ ਆਪਸੀ ਰਿਸ਼ਤਿਆਂ ਨੂੰ ਵੀ ਮਜ਼ਬੂਤ ਕਰਦਾ ਹੈ।
ਪਿਆਰੇ ਭੈਣੋ ਭਰਾਓ, ਯਿਸੂ ਮਸੀਹ ਨੇ ਮੱਤੀ 5 ਦੇ 24-25 ਵਿੱਚ ਕਿਹਾ, ਜਦੋਂ ਤੂੰ ਆਪਣੇ ਪਰਮੇਸ਼ਰ ਦੇ ਘਰ 'ਚ ਭੇਟ ਚੜਾਵੇਂ ਤਾਂ ਪਹਿਲਾਂ ਆਪਣੇ ਭਰਾ ਨਾਲ ਮੇਲ ਮਿਲਾਪ ਕਰ। ਦੇਖੋ, ਯਿਸੂ ਮਸੀਹ ਮਿਲਾਪ ਨੂੰ ਸਾਰੇ ਦਸਵੰਦਾਂ ਭੇਟਾਂ ਨਾਲੋਂ ਵੀ ਜ਼ਿਆਦਾ ਅਹਿਮੀਅਤ ਦੇ ਰਿਹਾ। ਤੇ ਫਿਰ ਜੇ ਅਸੀਂ ਪ੍ਰਭੂ ਦੇ ਵਚਨ ਨਾਲ ਜੁੜਾਂਗੇ, ਸਾਡੇ ਮਨ 'ਚ ਵੀ ਪਿਆਰ ਤੇ ਮਿਲਾਪ ਦਾ ਸੁਭਾਅ ਆਏਗਾ। 34 ਨੰਬਰ ਜ਼ਬੂਰ 'ਚ ਲਿਖਿਆ, ਮੇਲ ਨੂੰ ਭਾਲ ਤੇ ਉਹਦਾ ਪਿੱਛਾ ਕਰ। ਮਿਲਾਪ ਜਿਹੜਾ ਹੈ, ਇਹ ਪਰਮੇਸ਼ਵਰ ਦੀ ਖਾਸ ਬਰਕਤ ਔਰ ਇਹ ਵੱਡੀਆਂ ਖੁਸ਼ੀਆਂ ਲੈ ਕੇ ਆਉਂਦਾ। ਜਦੋਂ ਸਾਡਾ ਪਰਿਵਾਰਾਂ 'ਚ ਮੇਲ ਮਿਲਾਪ ਹੋਏਗਾ, ਕਿੰਨੇ ਅਸੀਂ ਖੁਸ਼ ਹੋਵਾਂਗੇ ਔਰ ਕਿੰਨੀਆਂ ਬਰਕਤਾਂ, ਬਹੁਤ ਸਾਰੇ ਚਮਤਕਾਰ ਮਿਲਾਪ ਹੋਣ ਦੇ ਨਾਲ ਸਟਾਰਟ ਹੋ ਜਾਂਦੇ ਨੇ। ਤੁਹਾਡੇ ਚੋਂ ਬਿਮਾਰੀਆਂ ਜਾਣਗੀਆਂ, ਦੁੱਖ ਜਾਣਗੇ, ਨਿਰਾਸ਼ਾ ਜਾਏਗੀ, ਪਰੇਸ਼ਾਨੀ ਜਾਏਗੀ, ਡਿਪਰੈਸ਼ਨ ਜਾਏਗਾ, ਹਰ ਤਰ੍ਹਾਂ ਦਾ ਬੋਝ ਤੁਹਾਡਾ ਦੂਰ ਹੋ ਜਾਏਗਾ। ਸੋ ਸਭ ਤੋਂ ਪਹਿਲਾਂ ਪਰਮੇਸ਼ਰ ਨਾਲ ਮੇਲ ਮਿਲਾਪ, ਦੂਸਰਾ ਆਪਣੇ ਰਿਸ਼ਤਿਆਂ ਨਾਲ ਪਿਆਰ ਮੁਹੱਬਤ, ਮੇਲ ਮਿਲਾਪ ਤੁਹਾਡਾ ਸਾਰੇ ਘਰਾਣੇ ਦੇ ਨਾਲ ਹੋ ਜਾਏ, ਇਹੀ ਸਾਡੀ ਦੁਆ ਹੈ। ਪ੍ਰਭੂ ਤੁਹਾਨੂੰ ਬਹੁਤ ਆਸ਼ੀਸ਼ ਦੇਵੇ। God bless you. ਆਮੀਨ।